ਤਾਂ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਅਤੇ ਸਿੰਡੀਕੇਟ ਸੰਬੰਧੀ ਲਏ ਗਏ ਫੈਸਲੇ ਦਾ ਪੰਜਾਬ ਸਰਕਾਰ ਨੇ ਤਿੱਖੇ ਸ਼ਬਦਾਂ 'ਚ ਵਿਰੋਧ ਕੀਤਾ ਹੈ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਨੋਟੀਫਿਕੇਸ਼ਨ ਦੀ ਕਾਪੀ ਦਿਖਾ ਕੇ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਵਿੰਨ੍ਹੇ ਨੇ। ਇਸ ਨਾਲ ਹੀ ਉਹਨਾਂ ਨੇ ਪੰਜਾਬ ਭਾਜਪਾ ਦੇ ਆਗੂ ਰਵਨੀਤ ਸਿੰਘ ਬਿੱਟੂ, ਸੁਨੀਲ ਜਾਖੜ ਅਤੇ ਅਸ਼ਵਨੀ ਸ਼ਰਮਾ ਤੋਂ ਵੀ ਅਸਤੀਫੇ ਦੀ ਮੰਗ ਕੀਤੀ ਹੈ। ਵਿੱਤ ਮੰਤਰੀ ਚੀਮਾ ਨੇ ਕਿਹਾ ਕਿ ਇਹ ਪੰਜਾਬ ਦੀ ਸਭ ਤੋਂ ਪੁਰਾਣੀ ਯੂਨੀਵਰਸਿਟੀ ਹੈ, ਜਿਸ ਦੀ ਕਿ ਸਥਾਪਨਾ ਅਠਾਰਾਂ ਸੌ ਬਿਆਸੀ ਦੇ ਵਿੱਚ ਲਾਹੌਰ ਵਿਖੇ ਹੋਈ ਸੀ। ਤਾਂ ਦੇਸ਼ ਦੀ ਵੰਡ ਤੋਂ ਬਾਅਦ ਇਸ ਨੂੰ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਗਿਆ, ਪਰ ਹੁਣ ਕੇਂਦਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ ਉਨਾਹਠ ਸਾਲ ਪੁਰਾਣੀ ਸੈਨੇਟ ਅਤੇ ਸਿੰਡੀਕੇਟ ਨੂੰ ਤਬਾਹ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਪੜ੍ਹਾਈ ਦਾ ਕੇਂਦਰੀਕਰਨ ਕਰਕੇ ਸੂਬਿਆਂ ਦੀਆਂ ਭਾਸ਼ਾਵਾਂ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ। ਉਹਨਾਂ ਕਿਹਾ ਕਿ ਪਹਿਲਾਂ ਸੈਨੇਟ ਦੇ ਵਿੱਚ ਨੱਬੇ ਮੈਂਬਰ ਹੁੰਦੇ ਸੀ, ਉਸ ਨੂੰ ਘਟਾ ਕੇ ਇਕੱਤੀ ਕਰ ਦਿੱਤਾ ਹੈ, ਜਿਸ ਦੇ ਵਿੱਚ ਅਠਾਰਾਂ ਚੁਣੇ ਗਏ ਮੈਂਬਰ ਹੋਣਗੇ, ਛੇ ਨੋਮੀਨੇਟਡ ਤੇ ਸੱਤ ਐਕਸ ਆਫੀਸ਼ੀਓ ਮੈਂਬਰ ਹੋਣਗੇ। ਚੀਮਾ ਨੇ ਕਿਹਾ ਕਿ ਇਸ ਤਰ੍ਹਾਂ ਸੈਨੇਟ ਦੇ ਵਿੱਚ ਅਸਿੱਧੇ ਤੌਰ ਤੇ ਤੇਰਾਂ ਮੈਂਬਰ ਕੇਂਦਰ ਦੇ ਹੋਣਗੇ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਭਾਜਪਾ ਤੇ ਕੇਂਦਰ ਸਰਕਾਰ ਵਿੱਚ ਹਿਟਲਰ ਦੀ ਆਤਮਾ ਵੜ ਗਈ ਹੈ, ਉਹਨਾਂ ਦੇ ਕਦਮ ਤਾਨਾਸ਼ਾਹੀ ਵੱਲ ਵਧ ਗਏ ਨੇ। ਉਹਨਾਂ ਕਿਹਾ ਕਿ ਸੈਨੇਟ ਮੈਂਬਰਾਂ ਦੀ ਗਿਣਤੀ ਘਟਾਉਣ ਦੇ ਨਾਲ ਉਹਨਾਂ ਦੀਆਂ ਸ਼ਕਤੀਆਂ ਵੀ ਘਟਾ ਦਿੱਤੀਆਂ ਗਈਆਂ ਨੇ। ਤੇ ਉੱਥੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ, ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਤੋਂ ਪੁੱਛਿਆ ਕਿ ਇਸ ਫੈਸਲੇ ਉੱਤੇ ਆਪਣੇ ਅਸਤੀਫੇ ਦੇਣਗੇ ਜਾਂ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਭਾਜਪਾ ਅੱਗੇ ਗੋਡੇ ਟੇਕਣਗੇ।
ਪੰਜਾਬ ਯੂਨੀਵਰਸਿਟੀ ਜਿਹੜੀ ਆ, ਉਹ ਪੰਜਾਬ ਦੇ ਹਿੱਸੇ ਆਈ ਔਰ ਜਦੋਂ ਪੰਜਾਬ ਦੇ ਹਿੱਸੇ ਆਈ ਤਾਂ ਇਹ ਯੂਨੀਵਰਸਿਟੀ ਦੀ ਸਥਾਪਨਾ ਜਿਹੜੀ ਆ ਚੰਡੀਗੜ੍ਹ 'ਚ ਹੋਈ। ਪਰ ਲੇਕਿਨ ਅੱਜ ਜਿਹੜਾ ਇੱਕ ਅਕਤੂਬਰ ਆ, ਦਸੰਬਰ, ਸੌਰੀ, ਇੱਕ ਨਵੰਬਰ ਆ, ਅੱਜ ਇੱਕ ਨਵੰਬਰ ਆ, ਤਾਂ ਮੈਂ ਦੇਖਦਾ ਕਿ ਅਠਾਰਾਂ ਅਕਤੂਬਰ ਦਾ, ਅਠਾਰਾਂ ਅਕਤੂਬਰ ਵੀਹ ਸੌ ਪੱਚੀ ਦਾ ਆ ਸੈਂਟਰ ਗਵਰਨਮੈਂਟ ਦਾ ਜਿਹੜਾ ਨੋਟੀਫਿਕੇਸ਼ਨ ਆ, ਸੈਂਟਰ ਗਵਰਨਮੈਂਟ ਦਾ ਨੋਟੀਫਿਕੇਸ਼ਨ ਆ, ਇਹ ਡਿਕਟੇਟਰਸ਼ਿਪ ਵੱਲ ਵਧਦੇ ਕਦਮ ਨੇ ਭਾਰਤੀ ਜਨਤਾ ਪਾਰਟੀ ਦੇ। ਕੇਂਦਰ ਸਰਕਾਰ ਦੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਪੜ੍ਹਾਈ ਦੇ ਖੇਤਰ ਦੇ ਵਿੱਚ ਕਿੱਦਾਂ ਪੜ੍ਹਾਈ ਨੂੰ ਜਿਹੜਾ ਸੈਂਟਰਲਾਈਜ਼ ਕਰਨਾਗਾ, ਕਿੱਦਾਂ ਹੌਲੀ ਹੌਲੀ ਲੈ ਕੇ ਮੈਂ ਸਮਝਦਾ ਭਾਸ਼ਾਵਾਂ ਨੂੰ ਖਤਮ ਕਰਨਾਗਾ, ਸਟੇਟਾਂ ਦੀਆਂ ਭਾਸ਼ਾਵਾਂ ਨੂੰ ਖਤਮ ਕਰਨਾਗਾ, ਉਹਦੇ ਉੱਤੇ ਸਭ ਤੋਂ ਵੱਡਾ ਵਾਰ, ਸਭ ਤੋਂ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਇਸ ਅਠਾਈ ਅਕਤੂਬਰ ਦੇ ਇਸ ਨੋਟੀਫਿਕੇਸ਼ਨ ਦੇ ਰਾਹੀਂ ਕੀਤਾ ਗਿਆ। ਲਗਭਗ ਉਨਾਹਠ ਸਾਲ ਪਹਿਲਾਂ, ਉਣਾਹਠ ਈਅਰ ਓਲਡ ਪੁਰਾਣੀ ਜਿਹੜੀ ਸੈਨੇਟ ਤੇ ਸਿੰਡੀਕੇਟ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ 'ਚ ਹੋਈ ਸੀ, ਉਣਾਹਠ ਈਅਰ ਓਲਡ ਇੰਸਟੀਟਿਊਸ਼ਨ ਨੂੰ ਜਿਹੜਾ ਤਬਾਹ ਇਸ ਨੋਟੀਫਿਕੇਸ਼ਨ ਨੇ ਕੀਤਾ ਗਾ।
ਕਿਉਂਕਿ ਸੈਨੇਟ ਦੇ ਜਿਹੜੇ ਮੈਂਬਰ ਸੀਗੇ, ਜਿਹੜੀ ਇੱਕ ਇਲੈਕਟਡ ਬਾਡੀ ਸੀਗੀ, ਜਿਹੜੀ ਗ੍ਰੈਜੂਏਟ ਹਲਕੇ 'ਚ ਚੁਣ ਕੇ ਆਉਂਦੇ ਸੀ, ਪ੍ਰੋਫੈਸਰ ਦੇ ਹਲਕੇ ਚੁਣ ਕੇ ਆਉਂਦੇ ਸੀ, ਟੀਚਿੰਗ ਸਟਾਫ 'ਚ ਚੁਣ ਕੇ ਆਉਂਦੇ ਸੀ, ਚੁਣੇ ਹੋਏ ਰਿਪਰੈਜ਼ੈਂਟੇਟਿਵ ਹੁੰਦੇ ਸੀਗੇ, ਅੱਜ ਉਹਦੇ ਅੰਦਰ ਵੱਡਾ ਇੱਕ ਚੇਂਜ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਨੇ ਕੀਤਾਗਾ। ਸੈਨੇਟ ਦੀ ਟੋਟਲ ਸਟਰੈਂਥ ਇਸ ਨੋਟੀਫਿਕੇਸ਼ਨ ਤੋਂ ਪਹਿਲਾਂ ਨੱਬੇ ਸੀ, ਨੱਬੇ ਸੀ, ਨੱਬੇ ਦੀ ਗਿਣਤੀ ਹੁੰਦੀ ਸੀ। ਅੱਜ ਉਹ ਘਟ ਕੇ ਕਿੰਨੀ ਕਰਤੀ? ਇਕੱਤੀ, ਇਕੱਤੀ ਕਰਤੀ। ਬਹੁਤ ਬੁਰੀ ਤਰ੍ਹਾਂ ਮੈਂ ਸਮਝਦਾ ਇਹ ਸਟਰਕਚਰ ਚੇਂਜ ਕੀਤਾਗਾ, ਜਿਹਦੇ ਨਾਲ ਜਿਹੜੇ ਵੱਖ-ਵੱਖ ਹਲਕਿਆਂ ਤੋਂ, ਕੋਈ ਅਬੋਹਰ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਲੁਧਿਆਣੇ ਤੋਂ, ਕੋਈ ਚੰਡੀਗੜ੍ਹ ਤੋਂ, ਕੋਈ ਵਕੀਲਾਂ ਚੋਂ ਉਹ ਚੁਣ ਕੇ ਆਉਂਦਾ ਸੀਗਾ, ਅੱਜ ਉਹ ਸਾਰਾ ਹੀ ਕੁਝ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਤਬਾਹ ਕਰਕੇ ਰੱਖਤਾ। ਬੇਸਿਕ ਵੱਡੀ ਸਟਰਕਚਰਲ ਚੇਂਜ ਜਿਹੜੀ ਆ ਇਹ 'ਚ ਕੀਤੀ ਆ। ਹੁਣ ਇਕੱਤੀ ਮੈਂਬਰ ਹੋਣਗੇ, ਜਿਹਦੇ ਵਿੱਚੋਂ ਸਿਰਫ ਤੇ ਸਿਰਫ ਅਠਾਰਾਂ ਇਲੈਕਟਡ ਹੋਣਗੇ। ਸਿਰਫ ਅਠਾਰਾਂ ਇਲੈਕਟਡ ਹੋਣਗੇ, ਉਹ ਵੀ ਪ੍ਰੋਫੈਸਰਾਂ ਦੀ ਕੈਟਾਗਰੀ ਚੋਂ, ਉਹ ਵੀ ਪ੍ਰਿੰਸੀਪਲ ਦੀ ਕੈਟਾਗਰੀ ਚੋਂ, ਉਹ ਵੀ ਯੂਨੀਵਰਸਿਟੀ ਦੁਆਰਾ ਨੋਮੀਨੇਟਡ। ਔਰ ਅਠਾਰਾਂ ਇਲੈਕਟਡ ਹੋਣਗੇ, ਛੇ ਨੋਮੀਨੇਟਡ ਹੋਣਗੇ ਔਰ ਸੱਤ ਐਕਸ ਆਫੀਸ਼ੀਓ ਮੈਂਬਰ ਹੋਣਗੇ। ਯਾਨੀ ਕਿ ਤੇਰਾਂ ਮੈਂਬਰ, ਤੇਰਾਂ ਮੈਂਬਰ ਜਿਹੜੇ ਨੇਗੇ ਉਹ ਸੈਂਟਰ ਸਰਕਾਰ ਆਪਦੇ ਨੋਮੀਨੇਟ ਕਰੂਗੀ ਅਸਿੱਧੇ ਤੌਰ ਦੇ ਉੱਤੇ। ਇੱਕ ਵੱਡਾ, ਬਹੁਤ ਵੱਡਾ ਮੈਂ ਸਮਝਦਾ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਡੈਮੋਕ੍ਰੇਸੀ ਆ, ਜਿਹਨੇ ਮੈਂ ਸਮਝਦਾ ਹਜ਼ਾਰਾਂ ਨਹੀਂ ਬਣਾਏ, ਲੱਖਾਂ ਹੀ ਵਿਦਵਾਨ ਪੈਦਾ ਕੀਤੇ, ਹਜ਼ਾਰਾਂ ਹੀ ਜੱਜ ਬਣਾਏ, ਹਜ਼ਾਰਾਂ ਹੀ ਆਈਏਐਸ ਅਫਸਰ ਬਣਾਏ, ਡਾਕਟਰ ਬਣਾਏ, ਵੱਖ-ਵੱਖ ਫੈਕਲਟੀਆਂ ਦੇ ਅੰਦਰ ਦੇਸ਼ ਭਰ ਦੇ ਅੰਦਰ ਇਹ ਯੂਨੀਵਰਸਿਟੀ ਜਿਹੜੀ ਆ ਪੰਜਾਬ ਯੂਨੀਵਰਸਿਟੀ ਜਾਣੀ ਜਾਂਦੀ ਆ ਕਿ ਇੱਥੇ ਦੇ ਪੜ੍ਹੇ ਹੋਏ ਲੋਕ ਇਕੱਲੇ ਪੰਜਾਬ 'ਚ ਨਹੀਂ, ਹਰਿਆਣੇ 'ਚ ਨਹੀਂ, ਚੰਡੀਗੜ੍ਹ 'ਚ ਨਹੀਂ, ਦਿੱਲੀ 'ਚ ਨਹੀਂ, ਪੂਰੇ ਦੇਸ਼ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਆਪਣੀ ਕੰਟਰੀਬਿਊਸ਼ਨ ਇਸ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਨਿਭਾ ਰਹੇ ਨੇ। ਕੱਲਾ ਦੇਸ਼ ਨਹੀਂ, ਅੱਜ ਕੱਲ੍ਹ ਜੇ ਮੈਂ ਗੱਲ ਕਰਾਂ ਪੂਰੇ ਵਿਦੇਸ਼ਾਂ ਦੇ ਅੰਦਰ ਵੀ, ਪੂਰੇ ਵਿਦੇਸ਼ਾਂ ਦੇ ਅੰਦਰ ਵੀ ਜਿਹੜੇ ਚੰਡੀਗੜ੍ਹ ਦੇ ਪੜ੍ਹੇ ਲਿਖੇ ਲੋਕ ਨੇ, ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਨੇ, ਇਸ ਯੂਨੀਵਰਸਿਟੀ ਨੇ ਜਿਨ੍ਹਾਂ ਦੇ ਅੰਦਰ ਅੱਛੀ ਐਜੂਕੇਸ਼ਨ, ਅੱਛੀ ਤਾਲੀਮ, ਅੱਛੀ ਜਿਹੜੀ ਹੈ ਭਰੀ ਆ, ਉਹਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਮੈਂਬਰ ਪਾਰਲੀਮੈਂਟ ਇਹਦਾ ਮੈਂਬਰ ਹੋਊਗਾ ਐਕਸ ਆਫੀਸੋ।
ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਐਜੂਕੇਸ਼ਨ ਸੈਕਟਰੀ ਮੈਂਬਰ ਹੋਊਗਾ, ਚੰਡੀਗੜ੍ਹ ਦਾ ਐਜੂਕੇਸ਼ਨ ਡਿਪਾਰਟਮੈਂਟ ਦਾ ਸੈਕਟਰੀ ਇਹਦਾ ਮੈਂਬਰ ਹੋਊਗਾ। ਇਹ ਕਦੇ ਨਹੀਂ ਹੋਇਆ ਸੀਗਾ, ਇਹ ਫਸਟ ਟਾਈਮ ਹੋਇਆਗਾ। ਔਰ ਇਸ ਤੋਂ ਬਿਨਾਂ ਵਾਈਸ ਚਾਂਸਲਰ, ਜਿਹੜਾ ਕਿ ਆਲਵੇਜ਼ ਸੈਂਟਰ ਸਰਕਾਰ ਨਿਯੁਕਤ ਕਰਦੀ ਆ, ਉਹ ਪ੍ਰੋਫੈਸਰ ਆਪਣੇ ਨੋਮੀਨੇਟ ਕਰ ਸਕਦਾਗਾ। ਔਰ ਪੰਜਾਬ ਦੀ ਸਿਰਫ ਇਹ ਆ ਕਿ ਜਿਹੜੇ ਆਲਰੇਡੀ ਪੰਜਾਬ ਸਰਕਾਰ ਦੋ ਐਮਐਲਏ ਨਿਯੁਕਤ ਕਰਦੀ ਸੀ, ਉਹ ਸਿਰਫ ਹੈਗੇ ਨੇਗੇ। ਪਰ ਲੇਕਿਨ ਇਹ ਬਹੁਤ ਵੱਡਾ ਹਮਲਾ ਮੈਂ ਸਮਝਦਾ ਸੈਂਟਰ ਸਰਕਾਰ ਨੇ ਪੰਜਾਬ ਦੇ ਖਿਲਾਫ, ਇਸ ਯੂਨੀਵਰਸਿਟੀ ਦੇ ਵੱਡਾ ਹਮਲਾ ਕੀਤਾਗਾ। ਭਾਰਤੀ ਜਨਤਾ ਪਾਰਟੀ ਜਿਹੜੀ ਆ, ਸਿਰੇ ਤੋਂ ਪੰਜਾਬ ਨੂੰ ਨਫ਼ਰਤ ਕਰਦੀ ਆ, ਪੰਜਾਬੀਅਤ ਨੂੰ ਨਫ਼ਰਤ ਕਰਦੀ ਆ, ਪੰਜਾਬ ਦੀਆਂ ਉਹਨਾਂ ਇੰਸਟੀਟਿਊਸ਼ਨ ਨੂੰ ਨਫ਼ਰਤ ਕਰਦੀ ਆ ਜਿਨ੍ਹਾਂ ਨੇ ਪੰਜਾਬੀਆਂ ਦਾ ਦਾਇਰਾ ਪੂਰੀ ਦੁਨੀਆ 'ਚ ਬਣਾਇਆ, ਜਿਨ੍ਹਾਂ ਨੇ ਪੰਜਾਬ ਜਿਨ੍ਹਾਂ ਇੰਸਟੀਟਿਊਸ਼ਨ ਨੇ ਪੰਜਾਬ ਦੇ ਲੋਕਾਂ ਨੂੰ ਪੂਰੀ ਦੁਨੀਆ ਭਰ ਦੇ ਅੰਦਰ ਉਹਨਾਂ ਦਾ ਨਾਮ ਚਮਕਾਉਣ ਦਾ ਮੌਕਾ ਦਿੱਤਾ। ਅੱਜ ਉਹਨਾਂ ਸਾਰੀਆਂ ਇੰਸਟੀਟਿਊਸ਼ਨ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ, ਇਕੱਲੀ ਇਕੱਲੀ ਨੂੰ ਨਿਸ਼ਾਨਾ ਬਣਾ ਕੇ ਖਤਮ ਕਰਨ ਦਾ ਯਤਨ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਸੈਂਟਰ ਸਰਕਾਰ ਦੇ ਅੰਦਰ ਮੈਂ ਸਮਝਦਾ ਹਿਟਲਰ ਦੀ ਆਤਮਾ ਪ੍ਰਵੇਸ਼ ਕਰ ਗਈ ਆ। ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਇਸ ਕਦਰ ਨਫ਼ਰਤ ਕਰਦੀ ਆ ਕਿ ਪੰਜਾਬ ਦੇ ਅੰਦਰ ਜਿਹੜੀ ਇੰਸਟੀਟਿਊਸ਼ਨ ਨੇ, ਉਹਨਾਂ 'ਚ ਆਪਣੇ ਨੁਮਾਇੰਦੇ ਨੋਮੀਨੇਟ ਕੀਤੇ ਜਾਣ, ਫਿਰ ਹੌਲੀ ਹੌਲੀ ਉਹਨਾਂ ਦੇ ਕੈਲੰਡਰ ਬਦਲੇ ਜਾਣ, ਹੌਲੀ ਹੌਲੀ ਉਹਨਾਂ ਦੇ ਜਿਹੜੇ ਨੇ ਸਿਲੇਬਸ ਬਦਲੇ ਜਾਣ, ਹੌਲੀ ਹੌਲੀ ਉਹਨਾਂ ਇੰਸਟੀਟਿਊਸ਼ਨ ਨੂੰ ਖਤਮ ਕੀਤਾ ਜਾਵੇ, ਹੌਲੀ ਹੌਲੀ ਉਹਨਾਂ ਇੰਸਟੀਟਿਊਸ਼ਨ ਨੂੰ ਤਬਾਹ ਕੀਤਾ ਜਾਵੇ। ਇਹ ਭਾਰਤੀ ਜਨਤਾ ਪਾਰਟੀ ਸੋਚ ਰੱਖਦੀ ਆ, ਕਿਉਂਕਿ ਆਹ ਨੋਟੀਫਿਕੇਸ਼ਨ ਦੇ ਵਿੱਚ ਮੈਂ ਦੇਖ ਰਿਹਾ ਸੀਗਾ, ਪੜ੍ਹ ਰਿਹਾ ਸੀਗਾ ਕਿ ਕੱਲੇ ਕੱਲੇ ਮੈਂਬਰ ਦੀ ਪਾਵਰਾਂ ਘਟਾਤੀਆਂ, ਫਾਈਨਾਂਸ ਦੀਆਂ ਪਾਵਰਾਂ ਘਟਾਤੀਆਂ ਔਰ ਸੈਨੇਟ ਦੀਆਂ ਪਾਵਰਾਂ ਬਿਲਕੁਲ ਖਤਮ ਕਰਤੀਆਂ। ਅੱਗੇ ਜਿਹੜੀ ਸੈਨੇਟ ਸੀ, ਜਿਹੜੀ ਨੱਬੇ ਮੈਂਬਰਾਂ ਦੀ ਸੈਨੇਟ ਸੀਗੀ, ਉਹ ਕੀ ਕਰਦੀ ਸੀ? ਉਹਦੇ ਅੰਦਰੋਂ ਹੀ ਸਿੰਡੀਕੇਟ ਚੁਣੀ ਜਾਂਦੀ ਸੀ। ਸੈਨੇਟ ਕੋਲੇ ਪਾਵਰ ਸੀ ਸਿੰਡੀਕੇਟ ਦੇ ਮੈਂਬਰ ਚੁਣਨ ਦੀ, ਜਿਹੜੀ ਕਿ ਹਾਈਐਸਟ ਪਾਵਰ ਆ। ਉਹ ਸਿੰਡੀਕੇਟ ਦੇ ਮੈਂਬਰ ਲਗਭਗ ਸਾਰੇ ਹੀ ਨੋਮੀਨੇਟਡ ਹੋ ਗਏ by the central government, by the vice chancellor, through the. ਸੋ ਮੈਂ ਸਮਝਦਾ ਇਹ ਇੱਕ ਬਹੁਤ ਵੱਡਾ ਪੰਜਾਬ ਦੀ ਯੂਨੀਵਰਸਿਟੀ ਤੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਸੈਂਟਰ ਸਰਕਾਰ ਨੇ ਹਮਲਾ ਬੋਲਿਆਗਾ। ਇਹਦੇ ਲਈ ਸਾਰੇ ਪੰਜਾਬੀ ਇਕਜੁੱਟ ਨੇ। ਪੰਜਾਬ ਸਰਕਾਰ ਬਿਲਕੁਲ ਡਟ ਕੇ ਪਹਿਰਾ ਦੇਊਗੀ। ਇਸ ਨੋਟੀਫਿਕੇਸ਼ਨ ਨੂੰ ਲੜ ਖਤਮ ਕਰਵਾਉਣ ਦੇ ਲਈ ਅਸੀਂ ਹਰ ਲੜਾਈ ਲੜਾਂਗੇ। ਪਰ ਲੇਕਿਨ ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ ਪੁੱਛਣਾ ਚਾਹੁੰਦਾਗਾ ਜਿਹੜੇ ਕਿ ਇੱਕ ਸਿਰਫ ਔਰ ਸਿਰਫ ਇੱਕ ਛੋਟਾ ਜਿਹਾ ਸਟੇਟ ਸਟੇਟ ਦਾ ਮਿਨਿਸਟਰ ਹੋਣ ਦਾ ਰੁਤਬਾ ਪ੍ਰਾਪਤ ਕੀਤਾ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਸੈਂਟਰਲ ਨੇਤਾਵਾਂ ਦੇ ਲੇਲੜੀਆਂ ਕੱਢ ਕੇ, ਕੀ ਉਹ ਇਸ ਨੋਟੀਫਿਕੇਸ਼ਨ ਦਾ ਜਵਾਬ ਦੇਣਗੇ?
ਕੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਅਸ਼ਵਨੀ ਜੀ, ਰਵਨੀਤ ਬਿੱਟੂ ਜੀ ਕੀ ਅਸਤੀਫਾ ਦੇਣਗੇ ਕਿ ਪੰਜਾਬ ਦੇ ਨਾਲ ਉਹਨਾਂ ਦੀ ਮਾਂ ਪਾਰਟੀ ਪੰਜਾਬ ਨਾਲ ਧੋਖਾ ਕਰ ਰਹੀ ਆ, ਪੰਜਾਬੀਅਤ ਦੇ ਨਾਲ ਧੋਖਾ ਕਰ ਰਹੀ ਆ, ਪੰਜਾਬ ਦੀ ਇਹ ਸਭ ਤੋਂ ਓਲਡੈਸਟ ਯੂਨੀਵਰਸਿਟੀ ਨੂੰ ਤਬਾਹ ਕਰਨ ਦਾ ਯਤਨ ਕਰ ਰਹੀ ਆ? ਕੀ ਇਹਦੇ ਅੰਦਰ ਪੰਜਾਬ ਦਾ ਸਾਥ ਦੇਣਗੇ ਜਾਂ ਸਿਰਫ ਔਰ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਅੱਗੇ ਗੋਡੇ ਟੇਕਣਗੇ? ਮੈਂ ਅੱਜ ਹਰ ਇੱਕ ਪੰਜਾਬੀ ਨੂੰ ਅਪੀਲ ਕਰਦਾਗਾ, ਹਰ ਇੱਕ ਜਿਹੜਾ ਵੀ ਪੰਜਾਬੀਅਤ ਨੂੰ ਪਿਆਰ ਕਰਦਾਗਾ, ਜਿਹੜਾ ਵੀ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਦਾਗਾ, ਕਿ ਇਸ ਨੋਟੀਫਿਕੇਸ਼ਨ ਦਾ ਨਹੀਂ, ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣਾ ਹੋਊਗਾ। ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੀ ਚਾਲ ਸਮਝਣੀ ਪੈਣੀ ਆ ਕਿ ਕਿਸ ਤਰ੍ਹਾਂ ਹੌਲੀ ਹੌਲੀ ਫੈਡਰਲ ਸਟਰਕਚਰ ਨੂੰ ਤਬਾਹ ਕਰਨ ਦਾ ਯਤਨ ਕੀਤਾ ਜਾ ਰਿਹਾ, ਹੌਲੀ ਹੌਲੀ ਦੇਸ਼ ਦੇ ਅੰਦਰ ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ, ਹੌਲੀ ਹੌਲੀ ਉਹਨਾਂ ਇੰਸਟੀਟਿਊਸ਼ਨਸ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਜਿਹੜੇ ਜਿਨ੍ਹਾਂ ਦੇ ਅੰਦਰ ਮੈਂ ਸਮਝਦਾ ਸਟੇਟਾਂ ਦੀ ਆਪਣੀ ਆਟੋਨਮੀ ਸੀ, ਸਟੇਟਾਂ ਦੇ ਆਪਣੇ ਅਧਿਕਾਰ ਸੀ, ਸਟੇਟਾਂ ਦੇ ਆਪਣਾ ਸਟਰਕਚਰ ਸੀਗਾ। ਉੱਥੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ। ਬੜਾ ਅਫਸੋਸ ਕਿ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਹੀਂ ਦਬਾ ਸਕਦੀ, ਪੰਜਾਬ ਦੀ ਆਵਾਜ਼ ਨੂੰ ਨਹੀਂ ਦਬਾ ਸਕਦੀ। ਪੰਜਾਬੀ ਜਾਣੇ ਜਾਂਦੇ ਨੇਗੇ। ਦੇਖਿਆ ਜਾਵੇ ਚਾਹੇ ਉੱਨੀ ਸੌ ਸੰਤਾਲੀ ਦੀ ਵੰਡ ਦੀ ਗੱਲ ਕਰ ਲਈਏ, ਉਸ ਸਮੇਂ ਹਜ਼ਾਰਾਂ ਹੀ ਪੰਜਾਬੀਆਂ ਨੇ ਦੇਸ਼ ਦੀ ਵੰਡ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਪਰ ਭਾਰਤ ਦੇਸ਼ ਦੇ ਨਾਲ ਖੜੇ, ਭਾਰਤ ਦੇਸ਼ ਦਾ ਹਿੱਸਾ ਬਣੇ, ਭਾਰਤ ਦੇਸ਼ ਦੇ ਨਾਲ ਖੜੇ। ਉੱਨੀ ਸੌ ਬਾਹਠ ਦੀ ਜੰਗ ਆਈ, ਉਸ ਸਮੇਂ ਪੰਜਾਬੀਆਂ ਨੇ ਡਟ ਕੇ ਦੇਸ਼ ਦਾ ਸਾਥ ਦਿੱਤਾ ਔਰ ਗੋਲੀਆਂ ਸੀਨੇ 'ਚ ਖਾਧੀਆਂ ਔਰ ਦੇਸ਼ ਦੀ ਰੱਖਿਆ ਕੀਤੀ। ਉੱਨੀ ਸੌ ਪੈਂਹਠ ਦੀ ਗੱਲ ਜੰਗ ਦੀ ਗੱਲ ਕਰ ਲਈਏ, ਉੱਨੀ ਸੌ ਇਕਹੱਤਰ ਦੀ ਜੰਗ ਦੀ ਗੱਲ ਕਰ ਲਈਏ, ਉੱਨੀ ਸੌ ਪੱਚੀ ਚ ਮਈ ਪੱਚੀ ਚ ਆਈ ਜੰਗ ਦੀ ਗੱਲ ਕਰ ਲਈਏ, ਟੈਰੋਰਿਜ਼ਮ ਦੀ ਗੱਲ ਕਰ ਲਈਏ, ਅੱਤਵਾਦ ਦੀ ਗੱਲ ਕਰ ਲਈਏ, ਹਰ ਸਮੇਂ ਪੰਜਾਬ ਨੇ, ਪੰਜਾਬੀ ਦੇ ਪੰਜਾਬੀ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਦੇਸ਼ ਦਾ ਸਾਥ ਦਿੱਤਾ। ਪਰ ਲੇਕਿਨ ਅੱਜ ਦੀ ਜਿਹੜੀ ਦੇਸ਼ ਦੀ ਹੁਕਮਰਾਨ ਕਲਾਸ ਆ, ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਅੱਜ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬੀਆਂ ਤੋਂ ਕੀ ਬਦਲਾ ਲੈਣਾ ਚਾਹੁੰਦੀ ਆ? ਕਿਹੜਾ ਬਦਲਾ ਲੈਣਾ ਚਾਹੁੰਦੀ ਆ ਕਿ ਅਸੀਂ ਦੇਸ਼ ਦੇ ਲਈ ਲੜਦੇ ਆ, ਅਸੀਂ ਦੇਸ਼ ਲਈ ਖੜਦੇ ਆ, ਅਸੀਂ ਦੇਸ਼ ਦੇ ਲੋਕਾਂ ਦਾ ਪੇਟ ਭਰਦੇ ਆ। ਸਾਡਾ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਹੱਡ ਭੰਨਵੀਂ ਜਿਹੜੀ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦੀ ਅੰਨ ਪੈਦਾ ਕਰਦਾਗਾ। ਜਦੋਂ ਦੇਸ਼ ਦੇ ਅੰਦਰ ਭੁੱਖਮਰੀ ਸੀ, ਜਦੋਂ ਦੇਸ਼ ਦੇ ਲੋਕ ਭੁੱਖਮਰੀ ਨਾਲ ਮਰ ਜਾਂਦੇ ਸੀਗੇ, ਉਸ ਸਮੇਂ ਪੰਜਾਬੀਆਂ ਨੇ ਹੱਡ ਹੱਡ ਭੰਨਵੀਂ ਮਿਹਨਤ ਕਰਕੇ, ਪੰਜਾਬ ਦੇ ਕਿਸਾਨ ਨੇ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦਾ ਪੇਟ ਭਰਿਆ, ਦੇਸ਼ ਦੇ ਲੋਕਾਂ ਦੇ ਨਾਲ ਖੜੇ। ਪਰ ਲੇਕਿਨ ਅੱਜ ਸਾਨੂੰ ਕੀ ਸਿਲਾ ਮਿਲ ਰਿਹਾ? ਅੱਜ ਸਾਨੂੰ ਕੀ ਇਨਾਮ ਮਿਲ ਰਿਹਾ ਕਿ ਸਾਡੀਆਂ ਇੰਸਟੀਟਿਊਸ਼ਨ ਤਬਾਹ ਕੀਤੀਆਂ ਜਾ ਰਹੀਆਂ ਨੇ, ਕੀ ਸਾਡੇ ਪੰਜਾਬ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ? ਮੈਂ ਸਮਝਦਾ ਅੱਜ ਭਾਰਤ ਭਰ ਦੇ ਬਹੁਤ ਸਾਰੇ ਸਟੇਟਾਂ ਦੇ ਲਈ ਮੋਦੀ ਸਾਹਿਬ ਬਹੁਤ ਵੱਡਾ ਖਤਰਾ ਬਣੇ ਹੋਏ ਨੇਗੇ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ, ਅੱਜ ਦੇਸ਼ ਦੀ ਸੈਂਟਰ ਸਰਕਾਰ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੇ ਹਰ ਕੋਨੇ ਤੇ ਖਤਮ ਕਰਨਾ ਚਾਹੁੰਦੀ ਆ। ਕਦੇ ਕੋਈ ਪੈਸਾ ਰੋਕ ਲੈਂਦੇ ਨੇਗੇ, ਕਦੇ ਕੋਈ ਆਰਡਰ ਜਾਰੀ ਕਰ ਦਿੰਦੇ ਨੇਗੇ। ਇਹ ਸਾਰਾ ਕੁਝ ਇੱਕ ਸਾਜ਼ਿਸ਼ ਦੇ ਅਧੀਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਨੂੰ ਇਕੱਲਾ ਪੰਜਾਬ ਨਹੀਂ, ਦੇਸ਼ ਦੇ ਹੋਰ ਦੇ ਹੋਰ ਸੂਬੇ ਵੀ ਸਬਕ ਸਿਖਾਉਣਗੇ, ਕਿਉਂਕਿ ਅੱਜ ਜਿਹੜੇ ਵੀ ਇਨਸਾਫ ਪਸੰਦ ਲੋਕ ਨੇਗੇ, ਜਿਹੜੇ ਵੀ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਨੇਗੇ, ਅੱਜ ਉਹ ਇਸ ਨੋਟੀਫਿਕੇਸ਼ਨ ਤੋਂ ਸਮਝ ਗਏ ਕਿ ਭਾਰਤੀ ਜਨਤਾ ਪਾਰਟੀ ਦੀ ਮਨਸ਼ਾ ਕੀ ਆ, ਭਾਰਤੀ ਜਨਤਾ ਪਾਰਟੀ ਦਾ ਇਰਾਦਾ ਕੀ ਆ, ਭਾਰਤੀ ਜਨਤਾ ਪਾਰਟੀ ਦਿਲ ਦੇ ਅੰਦਰ ਕੀ ਆ ਕਿ ਪੰਜਾਬ ਨੂੰ ਖਤਮ ਕਿਵੇਂ ਕਰਨਾਗਾ। ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਇਹ ਯਕੀਨ ਦਿਵਾਉਂਦੀ ਆ ਪੰਜਾਬੀਆਂ ਨੂੰ ਕਿ ਡਟ ਕੇ ਇਸ ਲੜਾਈ ਇਸ ਲੜਾਈ ਅਸੀਂ ਲੜਾਂਗੇ, ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾਗਾ। ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ, ਜਾਖੜ ਸਾਹਿਬ ਨੂੰ, ਅਸ਼ਵਨੀ ਜੀ ਨੂੰ, ਬਿੱਟੂ ਜੀ ਨੂੰ ਪੁੱਛਣਾ ਚਾਹੁੰਦਾਗਾ ਕਿ ਤੁਸੀਂ ਆਪਣੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓਗੇ ਜਾਂ ਪੰਜਾਬ ਦਾ ਸਾਥ ਦਿਓਗੇ? ਕੀ ਤੁਸੀਂ ਪੰਜਾਬ ਨਾਲ ਖੜੋਗੇ ਜਾਂ ਭਾਰਤੀ ਜਨਤਾ ਪਾਰਟੀ ਨਾਲ ਖੜੋਗੇ? ਇਹ ਤੁਹਾਡੀ ਅੱਜ ਟੈਸਟ ਦਾ ਸਮਾਂਗਾ, ਇਹ ਤੁਹਾਡੇ ਲਈ ਇਮਤਿਹਾਨ ਦਾ ਸਮਾਂਗਾ, ਕਿਉਂਕਿ ਅੱਜ ਪੂਰਾ ਪੰਜਾਬ ਦੇਖ ਰਿਹਾਗਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਲੋਕ ਜਿਹੜੇ ਨੇਗੇ ਉਹ ਪੰਜਾਬ ਨੂੰ ਇੱਕ ਇੱਕ ਕਰਕੇ ਖਤਮ ਕਰ ਰਹੇ ਨੇਗੇ, ਔਰ ਦੂਜੇ ਪਾਸੇ ਇਹ ਜਿਹੜੇ ਵਿਅਕਤੀ ਨੇਗੇ ਇਹ ਜਵਾਬ ਦੇਣਗੇ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਗੇ, ਕਿ ਇਹ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਪੁੱਛਣਗੇ, ਕਿ ਇਹ ਦੇਸ਼ ਦੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਪੁੱਛਣਗੇ ਕਿ ਇਹ ਨੋਟੀਫਿਕੇਸ਼ਨ ਕਿਉਂ ਜਾਰੀ ਕੀਤਾ। ਇਹ ਇਹਨਾਂ ਦਾ ਟੈਸਟ ਆ। ਬਹੁਤ ਬਹੁਤ ਧੰਨਵਾਦ।